ਚੱਲਿਆ ਵਾਂਗ ਫਕੀਰਾਂ ਮਾਲਕ, ਅੱਜ ਚੱਲਿਆ ਵਾਂਗ। ਸਤਿਗੁਰੂ ਗਰੀਬ ਨਵਾਜ। ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ, ਉਹਦਾ ਮਾਣ ਕੋਨੀ ਜੱਗ ਉੱਤੇ। ਸਿਹਰਾ ਕਦੇ ਵੀ ਟਿੰਡ ਤੇ ਵੱਜਦਾ ਨਹੀਂ, ਵਿਸਲ ਦਿੰਦਾ ਥੋੜੀ। ਸਿਹਰਾ ਕਦੇ ਵੀ ਟਿੰਡ ਤੇ ਵੱਜਦਾ ਨਹੀਂ, ਜਦੋਂ ਵੱਜੂ ਵੱਜੂ ਪੱਗ ਉੱਤੇ। ਤੁਸੀਂ ਸਰਵਣ ਭਗਤੀ ਕਰਿਓ, ਆਪਾਂ ਦਰਸ਼ਨ ਕਰਨੇ ਹੁਣ। ਚੌਂਕੜੇ ਮਾਰ ਕੇ ਨੇਤਰ ਬੰਦ ਕਰਿਓ ਤੇ ਜੋ ਜੋ ਮੁਖੜੇ ਚੋਂ ਨਿਕਲੇ ਕੰਨਾਂ ਦੇ ਨਾਲ ਉਹਦਾ ਚਿੱਤਰ ਜ਼ਰੂਰ ਬਣਾਇਓ। ਆਖੋ ਸਤਨਾਮ। ਕਿਉਂਕਿ ਸੱਚੀ ਗੱਲ ਹੈ, ਲੋਕੀ ਦੁਨਿਆਵੀ ਨਾਟਕ ਚੇਟਕ ਫਿਲਮਾਂ ਵੇਂਹਦੇ ਆ, ਵਿੱਚ ਖੁੱਭ ਜਾਂਦੇ, ਹਾਲਾਂਕਿ ਉਹ ਝੂਠ ਹੈ। ਪਰ ਆਹ ਜਿਹੜੀ ਫਿਲਮ ਸਾਡੀ ਇਹ ਸੱਚਾਈ ਹੈ, ਇਹਦੇ ਵਰਗੀ ਮੂਵੀ ਕੋਈ ਨਹੀਂ ਬਣੀ ਜਿਹੜੀ ਪੂਰੇ ਭਾਰਤ ਵਰਸ਼ ਨੂੰ ਜ਼ਿੰਦਗੀ ਦੇ ਗਈ ਹੋਵੇ। ਆਖੋ ਸਤਨਾਮ। ਕਹਿੰਦੇ ਮੇਰੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਦਸਤਾਰੇ ਨੂੰ, ਸਵਾ ਕਰੋੜ ਦੀ ਕਲਗੀ ਨੂੰ ਆਪਣੇ ਪੁੱਤਰਾਂ ਦੇ ਸਿਰ ਤੇ, ਕਿਉਂਕਿ ਮਹਾਰਾਜ ਨੇ ਆਪਣੇ ਚਾਰ ਪੁੱਤਰ ਨਹੀਂ ਕਈ ਹਜ਼ਾਰ ਕਿਹਾ। ਇੱਕ ਤੇ ਹੁਣ ਬਾਬਾ ਜੀ ਸਮਝ ਨਹੀਂ ਆਉਂਦੀ, ਇਤਿਹਾਸ ਨੇ ਮਿਲਾਵਟਾਂ ਬੜੀਆਂ ਪਾਤੀਆਂ। ਹਰ ਬੁਲਾਰੇ ਤੁਸੀਂ ਖੁਦ ਬੋਲਦੇ ਆ, ਬੜਾ ਸੋਚਣਾ ਪੈਂਦਾ, ਕਿਉਂਕਿ ਸਾਨੂੰ ਖਤਮ ਕਰਨ ਲਈ ਨਾ ਬੜਾ ਕੁਝ ਹੋ ਰਿਹਾ। ਸਾਡੀ ਅਸੀਂ ਸੁੱਤੇ ਹੁਣ ਇੱਥੇ ਕਹਿਣ ਤੋਂ ਮੈਂ ਸੱਚ ਹੀ ਦੱਸ ਦਿੰਦਾ ਏ ਵੀ ਜਦੋਂ ਇੱਥੇ ਕਲਗੀ ਦੀ ਵੀ ਗੱਲ ਆਉਂਦੀ ਹੈ ਤੇ ਅਸੀਂ ਉੱਥੇ ਫੇਰ ਪ੍ਰਚਾਰਕ ਮਜਬੂਰ ਹੁੰਦਾ। ਹੈਗੇ ਤੇ ਭਰਾ ਹੀ ਆ ਆਪਾਂ ਸਾਰੇ, ਕੋਈ ਦੂਜਾ ਨਹੀਂ, ਭਾਵੇਂ ਸੰਤ ਸਿੰਘ ਨੂੰ ਦੇਤੀ ਹੋਵੇ, ਸੰਗਤ ਸਿੰਘ ਨੂੰ ਜਾਂ ਜੀਵਨ ਸਿੰਘ। ਹੁਣ ਕੁਝ ਵਿਦਵਾਨ ਕਹਿੰਦੇ ਬਾਬਾ ਜੀਵਨ ਸਿੰਘ ਉੱਥੇ ਸ਼ਹੀਦ ਹੋ ਗਏ ਸਰਸਾ ਕੰਢੇ, ਪਰ ਅਸੀਂ ਮਹਾਰਾਜ ਦਾ ਪਿਆਰ ਨੂੰ ਪਾਉਣ ਦੀ ਬਜਾਏ ਨਾ ਲੜਨ ਲੱਗ ਪੈਂਦੇ ਆ। ਸਾਨੂੰ ਕਈ ਫੋਨ ਆ ਜਾਣਗੇ, ਤੁਸੀਂ ਜੀ ਤੁਸੀਂ ਆਹ ਕਿੱਥੋਂ ਪੜ੍ਹਿਆ, ਕਲਗੀ ਤੇ ਇਹਨੂੰ ਦਿੱਤੀ ਸੀ। ਮੈਂ ਫਿਰ ਕਹਿਣਾ ਨਾ ਵੀ ਭਰਾਓ, ਉਹ ਸਕੇ ਭਰਾਵਾਂ ਤੋਂ ਵੀ ਵੱਧ ਸੀ। ਉਹ ਭਰਾਵਾਂ ਦੇ ਤੇ ਚਿਹਰੇ ਮਿਲਦੇ ਹੋਣ ਤਾਂ ਵੀ ਭਰੋਸਾ ਨਹੀਂ, ਉਹਨਾਂ ਦੇ ਅੰਦਰ ਮਿਲਦੇ ਸੀ, ਅੰਦਰ ਮਿਲਦੇ ਸੀ। ਅਸੀਂ ਨਾ ਦੂਰ ਕਰੀਏ, ਨਾ ਵਖੇਵੇਂ ਪਾਈਏ, ਭਾਵੇਂ ਕੋਈ ਵੀ ਹੋਵੇ, ਗੱਲ ਪੰਥ ਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁੰਮ ਹੋ ਗਈ ਆਵਾਜ਼, ਸਤਿਗੁਰਾਂ ਨੇ ਖਿੱਚ ਰਿਹਾ ਆਪਣੇ ਸੀਸ ਦੀ ਪਾਵਨ ਪਵਿੱਤਰ ਦਸਤਾਰ ਸਾਬਤ ਸੂਰਤ ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ, ਸਾਬਤ ਸੂਰਤ ਦਸਤਾਰ ਸਿਰਾ। ਖਿੱਚਦਾ ਹੈ ਆਵਾਜ਼, ਕੁੰਦ ਹੋ ਗਈ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਧਿਆਨ ਦੇਣਾ ਜੀ, ਇਕਾਗਰਤਾ ਬਣਾਇਓ। ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸੁੰਦਰ ਤੋਹਫਾ ਆਪਣੇ ਸੀਸ ਤੋਂ ਲਾਹ ਕੇ ਸਵਾ ਕਰੋੜ ਦੀ ਕਲਗੀ ਸਮੇਤ, ਮੈਂ ਜ਼ਿਕਰ ਕਰਦਾ ਵੀ ਦੇਣ ਵਾਸਤੇ ਤੇ ਕਿਸੇ ਨੂੰ ਦੋ ਮੀਟਰ ਕੱਪੜਾ ਵੀ ਨਹੀਂ ਜੀ ਕਰਦਾ। ਕਿੱਡਾ ਹਿਰਦਾ ਹੋਵੇਗਾ ਮੇਰੇ ਸਤਿਗੁਰੂ ਦਾ। ਕਿਉਂਕਿ ਦੁਨੀਆ ਦੇ ਉੱਤੇ ਆਪਾਂ ਜਦੋਂ ਵੇਹਣੇ ਆ, ਸੌ ਦੇ ਵਿੱਚੋਂ ਅੱਸੀ ਤਾਕੀਦ ਦੇ ਵਿੱਚ ਉਹ ਬਾਬੇ ਨੇ ਜਿਹੜੇ ਤੱਕੜੀ ਨਾਲ ਤੋਲ ਕੇ ਮਿਲਦੇ ਆ ਵੀ ਕਿਹੜਾ ਪ੍ਰੇਮੀ ਕੀ ਚੜਾਵਾ ਲਿਆਉਂਦਾ ਤੇ ਕਿੰਨਾ ਸਨਮਾਨ ਦੇਣਾ ਏ। ਵੀਹ ਪਰਸੈਂਟ ਬਾਬੇ ਨਾਨਕ ਦੇ ਘਰ ਦੇ ਜਿਹੜੇ ਪਿਆਰ ਦੀ ਭੇਟਾ ਵੇਂਦੇ ਐ, ਨਾ ਕੱਪੜੇ ਨਾ ਗੱਡੀ ਨਾ ਜੇਬ, ਉਹ ਭਾਵਨਾ ਵੇਖ ਕੇ ਮਿਲਦੇ। ਆਖੋ ਸਤਨਾਮ ਸ੍ਰੀ। ਭਾਵਨਾ ਗੋਬਿੰਦ ਭਾਉ ਭਗਤ ਦਾ ਭੁੱਖਾ। ਮੇਰੇ ਹਜ਼ੂਰ ਨੇ ਪਿਆਰ ਦੇ ਅੰਦਰ ਆਪਣੀ ਦਸਤਾਰ ਕਲਗੀ ਸਮੇਤ ਮਹਾਰਾਜ ਸਾਹਿਬ ਦੀ ਤੇਗ ਤੇ ਵੀ ਹੀਰੇ ਜੜੇ ਆ, ਕਿਉਂਕਿ ਨੰਦ ਲਾਲ ਕਹਿੰਦਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਤਿਗੁਰੂ ਬਾਦਸ਼ਾਹ ਵੀ ਤੇ ਦਰਵੇਸ਼ ਵੀ ਨੇ। ਬਾਦਸ਼ਾਹ ਏਡੇ ਤਗੜੇ ਵੀ ਆਪਣੀ ਕਲਗੀ ਦਸਤਾਰ ਹੀਰਿਆਂ ਜੜੀ ਤੇਗ ਆਪਣੇ ਪਿਆਰਿਆਂ ਦੇ ਹਵਾਲੇ ਕਰਤਾ, ਸਿੱਖਾਂ ਦੇ। ਆਪ ਸਾਦੇ ਸਰੂਪ ਦੇ ਵਿੱਚ ਆਖਿਆ ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ। ਦੋਵੇਂ ਹੱਥ ਜੋੜ ਕੇ ਪਰਨਾ ਪਾ ਕੇ ਆਖਿਆ, ਪੰਥ ਜੀ ਅੱਜ ਤੁਸੀਂ ਮੈਨੂੰ ਆਗਿਆ ਨਹੀਂ ਦਿੱਤੀ, ਮੇਰਾ ਵੀ ਜੀ ਕਰਦਾ ਸੀ ਮੈਂ ਜੰਗੇ ਮੈਦਾਨ ਦੇ ਵਿੱਚ ਆਏ ਹੋਏ ਇਹਨਾਂ ਪਹਾੜੀਆਂ ਨੂੰ, ਉੱਥੇ ਜੰਮੂ ਦੀ ਫੌਜ, ਦਿੱਲੀ ਦੀ ਫੌਜ, ਮਲੇਰਕੋਟਲੇ ਦੀ ਫੌਜ, ਇਹ ਪਹਾੜੀ ਫੌਜਾਂ, ਇਹ ਸਾਰਿਆਂ ਨੇ ਘੇਰੇ ਪਾਏ। ਹਜ਼ੂਰ ਕਹਿੰਦੇ ਜੀ ਤੇ ਕਰਦਾ ਸੀ ਅੱਜ ਮੈਂ ਆਪ ਉਤਰ ਕੇ ਮੈਦਾਨ 'ਚ ਤੇਗ ਦੇ ਤੀਰਾਂ ਦੇ ਜਲਵੇ ਵਿਖਾਉਂਦਾ, ਪਰ ਮੈਨੂੰ ਮੇਰੇ ਪੰਥ ਨੇ, ਮੇਰੇ ਪੰਜਾਂ ਨੇ ਹੁਕਮ ਲਾ ਕੇ ਹੱਥ ਬੰਨ੍ਹ ਦਿੱਤੇ। ਬਚਨ ਵੀ ਉਚਾਰੇ, ਆਗਿਆ ਨਹੀਂ ਹੈ ਹਮੇ ਰਣ ਕੀ, ਮਿੱਟੀ ਤੱਕ ਉਡਾ ਦੇਤੇ ਦੁਸ਼ਮਣ ਕੇ ਚਮਨ ਕੀ। ਕਹਿੰਦੇ ਜੇ ਕਿਤੇ ਪੰਜਾਂ ਦਾ ਹੁਕਮ ਹੁੰਦਾ ਨਾ, ਮੈਂ ਆਪਣੀ ਤੇਗ ਨੂੰ ਬੇਮਿਆਨ ਕਰਕੇ ਚਮਕੌਰ ਦੀ ਗੜ੍ਹੀ ਤੋਂ ਉਤਰਦਾ ਤੇ ਫਿਰ ਨਕਸ਼ਾ ਕੁਝ ਹੋਰ ਹੋਣਾ ਸੀ। ਇਹ ਮਹਾਰਾਜ ਦੇ ਜਫਰਨਾਮੇ ਦੇ ਬੋਲ ਨੇ। ਕਹਿੰਦੇ ਨਾਹਰ ਖਾਂ, ਖਵਾਜਾ ਖਿਜਰ ਖਾਂ, ਗੁਲਸ਼ੇਰ ਖਾਂ, ਇਹ ਜਰਨੈਲ ਨੇੜੇ ਆਏ ਤੇ ਨਾਹਰ ਖਾਂ ਜਦੋਂ ਪੌੜੀ ਚੜ੍ਹਿਆ, ਹਜ਼ੂਰ ਪਾਤਸ਼ਾਹ ਨੇ ਆਪਣਾ ਕਮਾਨ ਸੰਭਾਲ ਕੇ ਆਪਣੇ ਤੀਰ ਨੂੰ ਚਿੱਲੇ ਤੇ ਚਾੜ੍ਹ ਕੇ ਨੌ ਟਾਂਕਾਂ ਦੀ ਕਮਾਨ ਚਲਾਉਣ ਵਾਲੇ ਜਰਨੈਲ, ਇੱਕ ਟਾਂਕ ਵਿੱਚ ਬਾਈ ਕਿਲੋ ਵਜਨ, ਆਖੋ ਸਤਨਾਮ। ਟਾਂਕ ਦਾ ਮਤਲਬ ਹੁੰਦਾ ਹੈ ਜਦੋਂ ਕਮਾਨ ਬਣਾਉਂਦਾ ਨਾ ਮਿਸਤਰੀ, ਮੈਂ ਥੋੜ੍ਹਾ ਜਿਹਾ ਨੇੜੇ ਕਰ ਦਿਆਂ, ਕਈ ਵਾਰੀ ਆਪਾਂ ਨੂੰ ਇਹ ਭੁਲੇਖਾ ਪੈਂਦਾ ਵੀ ਉਹ ਇੰਨੀ ਭਾਰੀ ਸੀ। ਨਹੀਂ, ਕਮਾਨ ਇੰਨੀ ਭਾਰੀ ਨਹੀਂ ਸੀ, ਪਰ ਟਾਂਕ ਦਾ ਭਾਵ ਵੀ ਜਿਹੜੀ ਕਮਾਨ ਜਿਹਦੇ ਨਾਲ ਬਾਈ ਕਿਲੋ ਵਜਨ ਬੰਨ੍ਹ ਕੇ ਉਹਨੂੰ ਖਿੱਚ ਕੇ ਉਹਦਾ ਮਾਪ ਲਿਆ ਜਾਵੇ ਚਿੱਲਾ ਚੜਾਉਣ ਲਈ, ਉਹਨੂੰ ਕਹਿੰਦੇ ਇੱਕ ਟਾਂਕ। ਤੇ ਜਿਹਨੂੰ ਦੋ ਟਾਂਕ ਭਾਵ ਚਾਲੀ ਬਤਾਲੀ ਕਿਲੋ ਵਜਨ ਬੰਨ੍ਹ ਕੇ ਖਿੱਚ ਕੇ ਤੀਰ ਤੱਕ ਉਹਦਾ ਤੋਲ ਲਿਆ ਜਾਵੇ, ਜਾਂ ਤਿੰਨ ਟਾਂਕ ਚਾਰ, ਇਹ ਨੌ ਟਾਂਕਾਂ ਨੂੰ ਬਾਈ ਨਾਲ ਗੁਣਾ ਕਰਿਓ। ਸੱਚੇ ਪਾਤਸ਼ਾਹ ਧੰਨ ਨੇ। ਕਿਤੇ ਅਰਜਨ ਦੀਆਂ ਗੱਲਾਂ ਚੱਲਦੀਆਂ, ਕਿਤੇ ਰਾਮ ਦੀਆਂ, ਕੁਰੂਕਸ਼ੇਤਰ ਦੁਆਪਰ ਦੇ ਵਿੱਚ ਦੇ ਇਤਿਹਾਸ ਪੜ੍ਹ ਲਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਜਰਨੈਲ ਵੀ ਕੋਈ ਨਹੀਂ ਦੀਦਾ। ਕਿਉਂਕਿ ਜਦੋਂ ਮਹਾਰਾਜ ਜਫਰਨਾਮਾ ਲਿਖਦੇ ਤੇ ਮਹਾਰਾਜ ਸਾਹਿਬ ਜ਼ਿਕਰ ਕਰਦੇ ਐ, ਕਹਿੰਦੇ ਖਵਾਜਾ ਮਰਦਬੂਦ ਨਪੁੰਸਕ ਹੈ, ਆਪ ਜੀ ਸਮਝ ਲਿਓ ਨਮਰਦ ਹੈ, ਜਿਹੜਾ ਪੌੜੀ ਸੁੱਟ ਕੇ ਨੀਵੀਂ ਪਾ ਕੇ ਲੰਘ ਗਿਆ। ਜੇ ਕਿਤੇ ਜਰਾ ਕੁ ਉੱਚਾ ਹੁੰਦਾ ਤੇ ਜਿਵੇਂ ਨਾਹਰ ਖਾਂ ਨੂੰ ਇੱਕ ਤੀਰ ਬਖਸ਼ਿਆ, ਇਹਦੀ ਵੀ ਖੋਪੜੀ ਉਡਾ ਦੇਣੀ ਸੀ। ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਚਿੱਲੇ ਤੇ ਕਮਾਨ ਦੇ ਜਦੋਂ ਤੀਰ ਚਾੜਿਆ, ਨੌ ਟਾਂਕਾਂ ਨੂੰ ਗੁਣਾ ਕਰਿਓ ਬਾਈ ਨਾਲ, ਢਾਈ ਤਿੰਨ ਕੁਆਂਟਲ ਵਜਨ ਬਣਦਾ ਹੈ। ਜਦੋਂ ਚਿੱਲਾ ਚਾੜਿਆ, ਇਹਦੀ ਛਾਤੀ ਦੇ ਵਿੱਚ ਤੀਰ ਮਾਰ ਕੇ ਜਦੋਂ ਇਹਨੂੰ ਸੁੱਟਿਆ ਪੌੜੀ ਤੋਂ ਧਰਤੀ 'ਚ ਗੱਡ ਦਿੱਤਾ।
ਚਿੱਤਰ ਮੈਂ ਆਪ ਜੀ ਨਾਲ ਦਰਸ਼ਨ ਕਰ ਰਿਹਾ। ਕੌਣ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ? ਜਦੋਂ ਪਿਆਰ ਦੇਣ ਤੇ ਆਏ, ਆਪਣਾ ਸਾਰਾ ਕੁਝ ਆਪਣੇ ਪੰਥ ਨੂੰ ਦੇ ਕੇ ਦਸਤਾਰਾ ਮੁਰੀਦ ਬਣ ਕੇ ਜੁੱਤੀ ਤੱਕ ਵੀ ਲਾਹ ਦਿੱਤੀ। ਆਖੋ ਸਤਨਾਮ। ਇਤਿਹਾਸ ਤੇ ਬੜਾ ਪੰਦਰਵਾੜਾ ਵਾ ਜੀ ਇਹ, ਸਿਰਫ ਆਪਾਂ ਗੁਰਮੁਖਾਂ ਨੇ ਦਰਸ਼ਨ ਕਰਾਤੇ, ਇਹ ਮੌਜ ਹੁੰਦੀ ਮਹਾਰਾਜ ਦੀ ਸੇਵਾ। ਤੇ ਮੇਰਾ ਦਿਲ ਕੀਤਾ ਫਿਰ ਆਪਾਂ ਮਾਛੀਵਾੜੇ ਨੂੰ ਚੱਲਦੇ ਹਾਂ। ਉੱਥੋਂ ਫਿਰ ਮਹਾਰਾਜ ਸਾਹਿਬ ਜੀ ਤਾੜੀ ਮਾਰ ਕੇ ਤੁਰੇ। ਵਿਦਵਾਨ ਨੇ ਕੁਝ ਰਸਵਾਈਆਂ ਵੀ ਲਿਖੀਆਂ, ਨਾਲ ਨਾਲ ਪੜ੍ਹਿਓ। ਕਹਿੰਦਾ ਬੱਦਲਾਂ 'ਚ ਬਿਜਲੀ ਚਮਕੇ ਸੀਗੀ ਮਾਰਦੀ, ਬੋਲੋ ਬੱਦਲਾਂ 'ਚ ਚਮਕੇ ਸੀਗੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਇੱਕ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਾਤਾਰ ਦੀ, ਗੋਦੀ ਵਿੱਚ ਲੈ ਕੇ ਬੈਠਾ ਲਾਸ਼ ਸੀ। ਗੀਤ ਗਾਓ ਪਿਆਰਿਓ, ਦਰਸ਼ਨ ਕਰਨ ਆਏ ਆਪਾਂ, ਕੋਈ ਉਹਦੀ ਉਹਦੀ ਉਪਮਾ ਤੇ ਕਰ ਹੀ ਨਹੀਂ ਸਕਦੇ ਕਲਯੁਗ ਦੇ ਕਾਮੀ ਜੀਵ ਆਪਾਂ। ਪਰ ਚਲੋ ਅੱਜ ਸਬੱਬ ਬਣਿਆ ਮਹਾਂਪੁਰਖਾਂ ਦੀ ਸੀਸ ਨਾਲ, ਉਹਨਾਂ ਬੰਦਗੀਆਂ ਕੀਤੀਆਂ, ਅੱਜ ਦੀਵਾਨ ਲੱਗੇ। ਤਿੰਨ ਚੀਜ਼ਾਂ ਗੁਰੂ ਸਾਹਿਬ ਚਾਹੁੰਦੇ ਸੀ, ਲਾਗ ਤੇ ਦੀਵਾਨ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ। ਤਿੰਨ ਚੀਜ਼ਾਂ ਕਦੇ ਮੁੱਕਣ ਨਾ ਦਿਓ, ਇਹ ਸਮਾਗਮ ਬੀਜ ਨੇ ਸਿੱਖੀ ਦੇ, ਜੋ ਜੈਸੀ ਸੰਗਤ ਮਿਲੇ। ਹੁਣੇ ਭਾਈ ਸਾਹਿਬ ਨੇ ਜੈਕਾਰਾ ਛੱਡਿਆ, ਕੀ ਅੰਦਰ ਅਜਬ ਬਣਿਆ ਹੋਵੇਗਾ, ਕਿਉਂ ਜੈਕਾਰਾ ਨਿਕਲਿਆ? ਤੇ ਜੇ ਇੱਥੇ ਕਥਾ ਨਾ ਹੁੰਦੀ, ਕੀਰਤਨ ਨਾ ਹੁੰਦਾ, ਤੇ ਹਨੇਰਾ ਹੋਇਆ ਹੋਣਾ ਸੀ ਇੱਥੇ ਦੀਵਾਨ 'ਚ। ਇਹ ਬੀਜ ਹੈ ਕਿ ਸਾਨੂੰ ਸਤਿਗੁਰੂ ਕਹਿੰਦੇ ਦੀਵਾਨ ਲਾਉਂਦੇ ਰਹੋ, ਚੰਗੀਆਂ ਚੰਗੀਆਂ ਰੂਹਾਂ ਬੁਲਾਉਂਦੇ ਰਹੋ ਤੇ ਨਿਸ਼ਾਨ ਚਲਾਉਂਦੇ ਰਹੋ, ਰਾਜ ਤੁਹਾਡਾ ਹੀ ਹੈ, ਜਦੋਂ ਮਰਜ਼ੀ ਲੈ ਲਿਓ, ਕਿਤੇ ਨਹੀਂ ਗਿਆ। ਬਸ ਥੋੜਾ ਜਿਹਾ ਆਪਾਂ ਅਵੇਸਲੇ ਹੋ ਗਏ। ਗੁਰੂ ਦਾਤਾ ਜੀ ਕਿਰਪਾ ਕਰਦੇ, ਕਹਿੰਦੇ ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਾਤਾਰ ਦੀ, ਗੋਦੀ ਵਿੱਚ ਲੈ ਕੇ ਬੈਠਾ ਲਾਸ਼ ਸੀ ਜੁਝਾਰ, ਮੌਤ ਦੇ ਨਸ਼ੇ 'ਚ ਉਥੇ ਜਿੰਦ ਕੀ ਸੀ ਝੂਮਦੀ, ਤੱਕੀ ਨਹੀਂ ਸੀ ਜਾਂਦੀ ਸੰਗ ਤੇ ਲਾਸ਼ ਮਾਸੂਮ, ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਪੁੱਤਰਾਂ ਵੇਖ ਕੇ ਕਿਉਂ ਮੁਖੜਾ ਘੁਮਾ ਲਿਆ, ਪੁੱਤਰਾਂ ਨੂੰ ਵੇਖ ਕੇ ਕਿਉਂ ਮੁਖੜਾ ਪਿੱਛੇ ਪਿਓ ਬਾਪੂ ਅੱਜ, ਪਿੱਛੇ ਪਿਓ ਬਾਪੂ ਅੱਜ, ਦੱਸ ਕਿਹੜੀ ਗੱਲ ਦੇ। ਬੱਚਿਆਂ ਦਾ ਦੁੱਖ ਤੇ ਪੰਖੇਰੂ ਵੀ ਨੀ ਚੱਲਦੇ, ਬੱਚਿਆਂ ਦਾ ਦੁੱਖ ਤੇ ਪੰਖੇਰੂ ਵੀ ਨੀ। ਸਤਿਗੁਰੂ ਵੇਖ ਕੇ ਕਿਉਂ ਮੁਖੜਾ ਘੁਮਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨੀ ਲਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨੀ ਹੁਕਮ ਕਰੇ ਜੇ। ਮੇਰਾ ਨਾ ਖਿਆਲ ਲੋਕੀ ਗੰਦੇ ਗੀਤ ਗਾਉਂਦੇ, ਚਲੋ ਉਹਨਾਂ ਦੀ ਦੁਨੀਆ, ਰੋਜੀ ਰੋਟੀ ਸਾਰੇ ਖਾਂਦੇ, ਲੋਕੀ ਸਾਨੂੰ ਵੀ ਕਹਿੰਦੇ ਬਾਬਿਆਂ ਦਾ ਧੰਦਾ ਏ, ਚਲੋ ਕੋਈ ਗੱਲ ਨਹੀਂ, ਫਿਰ ਵੀ ਸ਼ੁਕਰ ਆ ਰੱਬ ਦੇ ਗੀਤ ਤੇ ਗਾਉਣੇ ਹੀ ਆ, ਕੋਈ ਚੱਕਰ ਨਹੀਂ ਹੈ, ਦੁਨੀਆ ਸਭ ਧੰਦਾ ਹੀ ਹੈ। ਮਹਾਰਾਜ ਕਹਿੰਦੇ ਗਿਆਨੀ ਧਿਆਨੀ ਬਹੁ ਉਪਦੇਸ਼ੀ ਇਹੋ ਜਗ ਸਗਲੋ, ਕੋਈ ਗੱਲ ਨਹੀਂ, ਖੁਸ਼ੀ ਹੁੰਦੀ ਹੈ। ਉਹ ਗੰਦਗੀ ਗਾ ਕੇ ਵੀ ਸੱਤ ਲੱਖ ਲੈ ਜਾਂਦੇ, ਅਸੀਂ ਤਾਂ ਤੇਲ ਪਾਣੀ ਵਾਲੇ, ਪਰ ਗੀਤ ਰੱਬ ਦੇ ਗਾਇਓ, ਬੜਾ ਸਕੂਨ ਮਿਲਦਾ ਜੀ। ਦੁਨੀਆਦਾਰੀ ਚੱਲੀ ਜਾਣੀ ਆ। ਇੱਥੇ ਲੋਕੀ ਆਪਦੇ ਮਾਂ ਪਿਓ ਦੇ ਨਹੀਂ, ਜਿੰਨਾ ਜੰਮਿਆ ਪਾਲਿਆ ਤੇ ਦੂਜਾ ਕੌਣ ਆ? ਗੁਰੂ ਤੇ ਬੜੀ ਉੱਚੀ ਗੱਲ ਹੈ। ਹੁਕਮ ਕਰੇ ਜੇ ਇੱਕ ਬੇਨਤੀ ਫਰਮਾ ਦਿਆਂ, ਪਾੜ ਕੇ ਤੇ ਪੱਗ ਦੋ ਟੁਕੜੇ ਬਣਾ ਦਿਆਂ, ਪਾੜ ਕੇ ਤੇ ਪੱਗ ਦੋ ਟੁਕੜੇ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ, ਗਰੀਬ ਤੋਂ ਗਰੀਬ ਮਾਪੇ। ਇੱਕ ਨਾ ਪਾਕਿਸਤਾਨ ਦੇ ਵਿੱਚ ਮਸਜਿਦ ਦੇ ਲਾਗੇ ਫਕੀਰ ਬਹਿੰਦਾ ਸੀ। ਜਦੋਂ ਆ ਦਿਨ ਆਉਂਦੇ ਆ ਨਾ, ਆਪਾਂ ਸਾਰੇ ਉਹਨਾਂ ਸ਼ਹੀਦਾਂ ਸਿੰਘਾਂ ਦੇ, ਗੁਰੂ ਸਾਹਿਬ ਦੇ ਪੁੱਤਰਾਂ ਦੇ ਸੋਹਲੇ ਗਾਉਣੇ ਆ। ਉਹ ਫਕੀਰ ਨਾ ਕਰਬਲਾ ਦਾ ਜੰਗ ਜਾਣਦਾ ਸੀ। ਮੁਹੰਮਦ ਸਾਹਿਬ ਦੇ ਦੋਹਤੇ ਹਸਨ ਤੇ ਹੁਸੈਨ ਪਿਆਸੇ ਮਾਰ ਦਿੱਤੇ। ਤੇ ਉੱਥੇ ਜਿਹੜਾ ਵੀ ਕੋਈ ਪ੍ਰੇਮੀ ਆਉਂਦਾ ਸੀ ਨਾ, ਉਹਦੇ ਕੋਲ ਠੂਠਾ ਸੀ ਇੱਕ। ਉਹ ਠੂਠੇ ਵਿੱਚ ਉਹਨੇ ਨਾ
गांव में फेमस होना है, रोज सुविचार पोस्टर बनाओ अपने नाम और फोटो के साथ।
खाते टाइम भी फोन देख रहे हो, ऐसा क्या मिलता है इसमें?
पैसे मिलते हैं।
क्या बोल रहे हो?
इस ऐप को यूज करोगे तो तीन सौ से चार सौ तक बोनस इंस्टेंटली मिल सकता है। एड, ट्रेलर्स, प्रोडक्ट वीडियोस देखोगे बस तो पाँच से दस पर वीडियो अर्न कर सकते हो। रोज पाँच से दस वीडियोस देख लो, काफी है। सिर्फ इतना ही नहीं, रेफर करने पे भी बोनस मिलता है। तुम भी इस ऐप को स्मार्टली यूज करना चाहते हो तो मास्टर ऐप डाउनलोड करो। शॉर्ट हिंदी वीडियोस के थ्रू एक्सपर्ट्स तुम्हें गाइड भी करेंगे। Download the Master app now.
ਇਹ ਸ਼ਰਤ ਰੱਖੀ ਸੀ ਵੀ ਜਿਹੜਾ ਵੀ ਮੈਨੂੰ ਕਹੂਗਾ ਮੈਂ ਕਰਬਲਾ ਦੀ ਕਥਾ ਸੁਣਨੀ ਹੈ, ਉਹ ਮੇਰੇ ਠੂਠੇ 'ਚ ਸੇਵਾ ਪਾ ਦਿਓ। ਕਹਿੰਦੇ ਕੀ ਹੋਇਆ, ਉਹ ਕਈ ਦਿਨ ਕਥਾ ਸੁਣਾਉਂਦਾ ਰਿਹਾ, ਸੁਣਾਉਂਦਾ ਰਿਹਾ, ਲੋਕਾਂ ਨੇ ਆਉਣਾ, ਉਹਦੇ ਠੂਠੇ 'ਚ ਪਿਆਰ ਪਾ ਦੇਣਾ। ਇੱਕ ਦਿਨ ਕੋਈ ਸ਼ਾਹ ਅਮੀਰ ਆਇਆ, ਪਠਾਣ, ਨੇਕੀ ਦਾ ਮੁਸਲਮਾਨ ਆਇਆ, ਕਹਿਣ ਲੱਗਾ ਫਕੀਰ ਜੀ ਲਿਆਓ ਤੁਹਾਡਾ ਠੂਲਾ ਭਰ ਦਈਏ, ਅੱਜ ਮੈਂ ਵੀ ਕਥਾ ਸੁਣਨੀ ਹਸਨ ਤੇ ਹੁਸੈਨ ਦੀ। ਉਹਨੇ ਚੁੱਕ ਕੇ ਪਾਸੇ ਕਰ ਲਿਆ, ਕਹਿੰਦਾ ਅੱਜ ਨਹੀਂ ਸੁਣਾਉਣੀ। ਕਹਿੰਦਾ ਕੀ ਹੋਇਆ, ਗੁੱਸੇ ਆ? ਕਹਿੰਦਾ ਨਹੀਂ, ਹਫ਼ਤੇ ਬਾਅਦ ਆਈ, ਹੁਣ ਮੇਰੀਆਂ ਅੱਖਾਂ ਚੋਂ ਰੋ ਰੋ ਕੇ ਹੰਝੂ ਹੀ ਮੁੱਕ ਗਿਆ, ਜਦੋਂ ਹੰਝੂ ਜਮ੍ਹਾਂ ਹੋ ਜਾਣਗੇ ਤੇ ਫੇਰ ਸੁਣਾਵਾਂਗਾ, ਕਿਉਂਕਿ ਕਿੱਸਾ ਹੀ ਇਦਾਂ ਦਾ ਵਾ ਜਿਹਨੂੰ ਸੁਣਾਉਂਦਿਆਂ ਅੱਖਾਂ ਮੱਲੋ ਮੱਲੀ ਰੋ ਪੈਂਦੀਆਂ। ਆਖੋ ਸਤਨਾਮ। ਧਿਆਨ ਦਿਓ, ਮੇਰੇ ਪਿੱਛੇ ਬਜ਼ੁਰਗ ਬੈਠੇ, ਮੈਨੂੰ ਆਵਾਜ਼ 'ਚ ਲੱਗਦਾ ਨਵੀਂ, ਪਿਆਰ ਕਰ ਰਹੇ ਆ, ਵੱਡੀਆਂ ਸੀਸਾਂ ਮਾਣ ਰਹੇ ਆ। ਅਸੀਂ ਬਹੁਤ ਛੋਟੇ, ਤੁਸੀਂ ਸੰਗਤ ਵੱਡੀ ਹੋ। ਮੇਰੀਆਂ ਭੈਣਾਂ ਸਾਰੇ ਆਪਾਂ ਬੈਠੇ, ਨੇਤਰ ਬੰਦ ਕਰਿਓ।
ਇੱਥੇ ਨਾ ਬੈਠੇ ਰਹੋ, ਦੁਨੀਆ ਚੱਲੀਓ ਜਾਣੀ ਹੈ। ਪਿਆਰੇ ਦੇ ਪਿਆਰ ਨੂੰ ਮਾਣੀਏ, ਕਿਸੇ ਬੰਦੇ ਦੀ ਖੁਸ਼ਾਮਦ ਕਰੀਏ ਤੇ ਖੁਸ਼ ਹੁੰਦਾ। ਤੇ ਆ ਜਿਹੜੀ ਕਥਾ ਚੱਲਣ ਦੀ ਮੇਰੇ ਗੋਬਿੰਦ ਦੇ ਲਾਲਾਂ ਦੀ ਆ, ਤੇ ਸ਼ਹੀਦਾਂ ਸਿੰਘਾਂ ਦਾ ਆਸਣ ਸਭ ਤੋਂ ਉੱਚਾ ਜੇ, ਜੋ ਇਹਨਾਂ ਤੋਂ ਮੰਗ ਲਈਏ ਝੋਲੀ ਭਰ ਦਿੰਦੇ, ਆਖੋ ਸਤਨਾਮ। ਅਸੀਂ ਇਹ ਚੀਜ਼ ਖੁਦ ਖੁਦਾਏ ਦੀ ਵੇਖੀ ਆ ਵੀ ਜਦੋਂ ਪਹਿਲੇ ਦਿਨ ਇਹ ਕਥਾ ਸ਼ੁਰੂ ਕੀਤੀਆਂ ਸੀ, ਹਮ ਰੁਲਤੇ ਫਿਰਤੇ ਕੋਈ ਉਸ ਘਰ 'ਚ ਰਹਿੰਦੇ ਸੀ ਜਿੱਥੋਂ ਛੱਤ 'ਚੋਂ ਪਾਣੀ ਵੀ ਚੋਂਦਾ ਸੀ। ਸਾਈਕਲ ਲੈਣ ਦੀ ਹੈਸੀਅਤ ਨਹੀਂ, ਸ਼ਹੀਦਾਂ ਸਿੰਘਾਂ ਦੀ ਏਡੀ ਕਿਰਪਾ ਵਰਤਦੀ। ਕੋਈ ਐਵੇਂ ਨਾ ਕਵੇ ਵੀ ਇਹ ਵਿਹਲੇ ਤੁਰੇ ਫਿਰਦੇ ਆ, ਉਹ ਬੜੇ ਪ੍ਰਸੰਨ ਹੁੰਦੇ ਆ। ਤੇ ਜਦੋਂ ਉਹ ਪ੍ਰਸੰਨ ਹੁੰਦੇ ਆ ਤੇ ਫਿਰ ਨੌ ਨਿਧਾਂ ਤੇ ਅਠਾਰਾਂ ਸਿੱਧਾਂ ਤੁਹਾਡੇ ਚਰਨਾਂ 'ਚ ਤੁਰੀਆਂ ਫਿਰਦੀਆਂ। ਬੋਲੋ ਸਤਨਾਮ ਸ੍ਰੀ। ਮੇਰੇ ਪਿਆਰੇ ਦੇ ਗੀਤ ਸੁਣੋ, ਨਾਲ ਗਾਇਓ। ਹੁਕਮ ਕਰੇ ਜੇ ਇੱਕ ਬੇਨਤੀ ਫਰਮਾ ਦਿਆਂ, ਪਾੜ ਕੇ ਤੇ ਪੱਗ ਦੋ ਟੁਕੜੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ, ਅੱਧਾ ਅੱਧਾ ਦੋਹਾਂ ਦੇ। ਗਰੀਬ ਤੋਂ ਗਰੀਬ ਮਾਪੇ ਦੁਨੀਆ ਤੇ ਪਏ ਨੇ, ਖਫਣੋਂ ਬਗੈਰ ਦੱਸ ਕੀਦੇ ਪੁੱਤ, ਖਫਣੋਂ ਬਗੈਰ ਦੱਸ ਕੀਦੇ ਪੁੱਤ ਗਏ। ਅੱਗੋਂ ਦਸ਼ਮੇਸ਼ ਪਿਤਾ ਬੋਲੇ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਇਹਦਾ ਹੀ ਦੁਮਾਲਾ ਇਹਦੇ। ਕਿਸੇ ਦਾ ਪੁੱਤ ਮਰਿਆ ਹੋਵੇ, ਇਹੋ ਜਿਹੀ ਖੇਡ ਹੋਵੇ ਵੀ ਉਹਦੇ ਤੋਂ ਬਾਲਣ ਵੀ ਨਾ ਹੋਵੇ, ਉਹਦੇ ਕੋਲ ਪਾਉਣ ਲਈ ਲੋਈ ਵੀ ਨਾ ਹੋਵੇ, ਉਹਦੇ ਕੋਲ ਮੋਢਾ ਲਾਉਣ ਲਈ ਚਾਰ ਬੰਦੇ ਨਾ ਹੋਣ, ਜਵਾਨ ਪੁੱਤ ਘਰ 'ਚ ਮਹਿਸੂਸ ਕਰੋ।
ਧੰਨ ਗੁਰੂ ਗੋਬਿੰਦ ਸਿੰਘ। ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੇ ਵਰਗਾ ਪੁੱਤ ਕੋਈ ਜੰਮਦੇ ਮਾਂ ਅਜੇ ਨਹੀਂ ਜੰਮੀ। ਤੇਤੀ ਸਾਲ ਬੰਦਗੀ ਤੋਂ ਬਾਅਦ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਮਹਾਂਪੁਰਖਾਂ ਨੇ ਬੰਦਗੀਆਂ ਕੀਤੀਆਂ। ਅੱਜ ਵੇਖੋ ਜਗਮਗ ਨੂਰ ਹੋ ਰਿਹਾ। ਕਿੰਨੀਆਂ ਰੂਹਾਂ ਗੁਰੂ ਨਾਨਕ ਦੇ ਸ਼ਬਦ ਦਾ ਸੁਨੇਹਾ ਲੈ ਰਹੀਆਂ। ਭਾਗਾਂ ਵਾਲਿਓ, ਜਿੱਥੇ ਦੀਵਾ ਜਗਦਾ ਉੱਥੇ ਲੋ ਜ਼ਰੂਰ ਆਉਂਦੀ ਹੈ, ਜਿੱਥੇ ਫੁੱਲ ਖਿੜਦਾ ਉੱਥੇ ਮਹਿਕ ਜ਼ਰੂਰ ਬਣਦੀ। ਆਖੋ ਸਤਨਾਮ ਸ੍ਰੀ ਮਹਾਰਾਜ। ਸੱਚੇ ਪਾਤਸ਼ਾਹ ਕਹਿੰਦੇ, ਦਇਆ ਸਿੰਘ ਚੱਲੀਏ, ਆ ਜਾ ਛੱਡ ਖਹਿੜਾ, ਤੂੰ ਕੀ ਲੈਣਾ ਮੇਰੇ ਪੁੱਤਾਂ ਤੋਂ? ਕਹਿੰਦੇ ਪਾਤਸ਼ਾਹ, ਛੋਟੇ ਛੋਟੇ ਮੈਂ ਮੋਢਿਆਂ ਤੇ ਖੜਾਏ, ਮੈਂ ਸੀਨੇ ਨਾਲ ਲਾਏ, ਮੈਂ ਘੋੜ ਸਵਾਰੀਆਂ ਸਿਖਾਈਆਂ, ਦਾਤਿਆ ਮੈਂ ਇਹਨਾਂ ਦੇ ਮੁਖੜੇ 'ਚ ਚੂਰੀਆਂ ਪਾਈਆਂ, ਅੱਜ ਮੇਤੋਂ ਨਹੀਂ ਤੁਰਿਆ ਜਾਂਦਾ, ਤੇਰੇ ਸੋਹਣੇ ਸੁਨੱਖੇ ਹੀਰੇ ਮੋਤੀਆਂ ਵਰਗੀਆਂ ਦੌਲਤਾਂ ਦੁਸ਼ਮਣ ਨੇ ਮਾਰ ਮਾਰ ਕੇ ਖੰਜਰ ਛਲਣੀ ਕਰਤੀਆਂ, ਮੈਨੂੰ ਦੋ ਮੀਟਰ ਕੱਪੜਾ ਹੀ ਪਾ ਲੈਂਦੇ। ਇਹ ਕੌਮਾਂ ਦਾ ਇਤਿਹਾਸ ਜਿੰਦ ਜਾਨ। ਤੇ ਮਹਾਰਾਜ ਕਹਿੰਦੇ ਨਹੀਂ, ਇਹਦਾ ਹੀ ਦੁਮਾਲਾ ਇਹਦੇ ਮੋਖੀ ਉੱਤੇ ਮੋੜ ਦੇ, ਕੌਮ ਦੇ ਸ਼ਹੀਦ ਨਹੀਂ ਖੱਫਣਾ ਨੂੰ ਲੋੜ ਦੇ। ਬੋਲੋ, ਕੌਮ ਦੇ ਸ਼ਹੀਦ ਨਹੀਂਓ ਖੱਫਣਾ ਨੂੰ, ਜੰਗ ਦਾ ਮੈਦਾਨ ਹੈ, ਬੰਨਾ ਏ ਨਾ ਵਟ ਏ, ਕੋਈ ਰਵਿਦਾਸੀਆ ਤੇ ਕੋਈ ਪਿਆ ਜਾਟੇ, ਬਾਕੀ ਕਿਹੜਾ ਜੀਤ ਤੇ ਜੁਝਾਰ ਨਾਲੋਂ ਘਾਟੇ। ਆ ਜਿਹੜੇ ਪਏ ਨੇ ਮਾਵਾਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ, ਆ ਜਿਹੜੇ ਪਏ ਮਾਵਾਂ ਦੇ ਉਹ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਐਵੇਂ ਕਾਤੋਂ ਦਈ ਜਾਨੇ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਬਹੁਤੀਆਂ ਨੇ ਲੰਮੀਆਂ, ਸਿੱਖੀ ਦੀਆਂ ਬਹੁਤੀਆਂ ਨੇ। ਮਹਾਰਾਜ ਸਾਹਿਬ ਕਹਿੰਦੇ ਆ ਚੱਲੀਏ, ਆ ਚੱਲੀਏ, ਛੱਡ ਖਹਿੜਾ। ਗੁਰੂ ਪਾਤਸ਼ਾਹ ਧੰਨ ਨੇ। ਜਦੋਂ ਫਿਰ ਦਇਆ ਸਿੰਘ ਨੇ ਮਹਾਰਾਜ ਦੇ ਚਰਨ ਵੇਖੇ ਨਾ, ਕਥਾ ਥੋੜੀ ਜਿਹੀ ਨੇੜਿਓਂ ਸੁਣਿਓ, ਮੇਰਾ ਦਿਲ ਕਹਿੰਦਾ ਹੈ ਵੀ ਜਿਹਨੇ ਸੁਣ ਲਈ ਨਾ, ਉਹ ਵੀਰ ਕਦੇ ਵੀ ਨਾਈ ਦੀ ਦੁਕਾਨ ਤੇ ਜਾ ਕੇ ਇਹ ਨਹੀਂ ਕਹੂਗਾ ਮੇਰੀ ਮੋਹਰ ਕੱਟ ਦੇ, ਪਲੀਜ਼ ਮਾਫੀ। ਜਦੋਂ ਮਹਾਰਾਜ ਆਪਣੇ ਪੁੱਤਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਗਏ ਨਾ, ਤੇ ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਆਹ ਕੀ? ਪਾਤਸ਼ਾਹ ਕਹਿੰਦੇ ਹੁਣ ਕੀ ਹੋ ਗਿਆ? ਜਦੋਂ ਉਹਦੀ ਨਿਗਾਹ ਮਹਾਰਾਜ ਦੇ ਚਰਨਾਂ ਤੇ ਪਈ ਨਾ, ਪੈਰਾਂ ਤੇ, ਚਰਨ ਸ਼ਬਦ ਕਈਆਂ ਨੂੰ ਨਹੀਂ ਸਮਝ ਆਉਣਾ, ਮਹਾਰਾਜ ਦੇ ਚਰਨਾਂ ਦੇ ਉੱਤੇ ਪਈ ਤੇ ਕੀ ਵੇਂਦਾ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿੱਥੇ ਚਰਨ ਟਿਕਾਉਂਦੇ ਨੇ ਨਾ ਮਹਾਂਪੁਰਖੋ, ਜਿਵੇਂ ਨਵੀਂ ਵਿਆਹੀ ਦੁਲਹਨ ਨੂੰ ਆਪਾਂ ਸ਼ਗਨ ਕਰੀਦਾ ਨਾ ਕੇਸਰ ਲਾ ਕੇ ਮਹਿੰਦੀ, ਉਹਨੂੰ ਥਾਲ ਦੇ ਵਿੱਚ, ਹਿੰਦੂਇਜ਼ਮ 'ਚ ਮੇਰੇ ਖਿਆਲ ਇਸ ਤਰ੍ਹਾਂ ਹੀ ਵੀ ਥਾਲੀ ਵਿੱਚ ਮਹਿੰਦੀ ਘੋਲ ਕੇ ਕਿ ਕੇਸਰ ਉਹਦੇ ਵਿੱਚ ਦੋਵੇਂ ਪੈਰ ਉਹਦੇ ਲਾ ਕੇ ਤੇ ਫਿਰ ਉਹਨੂੰ ਡਿਉੜੀ ਤੋਂ ਉਹਦੀ ਸੱਸ ਮਾਂ ਅੰਦਰ ਕਹਿੰਦੀ ਪੈਰ ਪਾ ਅੱਜ ਮੇਰੀ ਬਹੂ ਰਾਣੀ। ਕਹਿੰਦੇ ਜਦੋਂ ਬਿਜਲੀ ਚਮਕਦੀ ਹੈ ਤੇ ਕਲਗੀਧਰ ਪਾਤਸ਼ਾਹ ਆਪਣਾ ਕਦਮ ਟਿਕਾ ਕੇ ਦੂਜਾ ਕਦਮ ਫਿਰ ਪਹਿਲਾ ਚੁੱਕਦੇ ਨੇ ਤੇ ਚਰਨ ਛੁਪਦੇ ਜਾਂਦੇ, ਇੰਨਾ ਖੂਨ ਚਰਨਾਂ 'ਚ ਵਗ ਰਿਹਾ।